Welcome to our site. B A third sem ਵਾਸਤੇ ਜੋ ਸਾਈਟ ਬਣਾਈ ਗਈ ਸੀ, ਉਸ ਨੂੰ ਕਿਵੇਂ ਵਰਤਣਾ ਗਾ, ਯੂਜ਼ ਕਰਨਾ। ਸਭ ਤੋਂ ਪਹਿਲਾਂ ਤੁਸੀਂ ਆਪਣਾ ਗੂਗਲ ਖੋਲ੍ਹਣਾ ਹੈ। ਗੂਗਲ ਖੋਲ੍ਹਣ ਤੋਂ ਬਾਅਦ ਤੁਸੀਂ ਸਰਚ ਬਾਰ ਦੇ ਵਿੱਚ ਸਟੱਡੀ Study ਪਾ ਕੇ spot dot C T dot W S ਪਾਉਣਾ ਗਾ।
Mixing in the house.
ਜਿੱਦਾਂ ਕਿ ਦੇਖੋ, ਸਟੱਡੀ ਪਾ ਕੇ ਅਤੇ ਸਪੋਰਟ ਲਿਖ ਲੈਣਾ ਆਪਾਂ ਨੇ ਨਾਲ, ਬਾਅਦ ਚੋਂ ਪੁਆਇੰਟ ਪਾ ਕੇ, ਡੋਟ ਪਾ ਕੇ C T dot W S, ਇਹ ਵਾਲੀ ਸਾਈਟ ਖੋਲ੍ਹ ਲੈਣੀ ਹੈ।
Mixing in the house.
ਇਸ ਤਰ੍ਹਾਂ ਖੁੱਲ੍ਹੇਗੀ ਇੱਕ ਕਦਮ ਸਿੱਖਿਆ ਵੱਲ। ਇਸ ਤਰ੍ਹਾਂ ਇੰਟਰਫੇਸ ਹੋਏਗਾ ਇਸ ਦਾ। ਲੌਗਇਨ ਦੇ ਜੋ ਇੰਸਟਰਕਸ਼ਨਸ ਨੇਗੀਆਂ, ਉਹ ਪੜ੍ਹ ਲੈਣੀਆਂ ਧਿਆਨ ਨਾਲ, ਅਤੇ ਇੱਥੇ ਮੋਬਾਈਲ ਨੰਬਰ 'ਤੇ ਪਾਸਵਰਡ ਸੈੱਟ ਕਰਨ ਦਾ ਆਪਸ਼ਨ ਹੋਏਗਾ, ਇੱਕ ਓਨਰ ਲੌਗਇਨ ਹੋਏਗਾ ਕਿ ਯੂਜ਼ਰ ਲੌਗਇਨ ਹੋਏਗਾ। ਓਨਰ ਲੌਗਇਨ 'ਤੇ ਤੁਸੀਂ ਕੁਛ ਨਹੀਂ ਕਰਨਾ। ਯੂਜ਼ਰ ਲੌਗਇਨ ਦੇ ਵਿੱਚ ਤੁਸੀਂ ਆਪਣਾ ਮੋਬਾਈਲ ਨੰਬਰ ਸੈੱਟ ਕਰਨਾ। ਮੋਬਾਈਲ ਨੰਬਰ ਉਹੀ ਜੋ ਤੁਸੀਂ ਯਾਦ ਰੱਖ ਸਕਦੇ ਹੋ, ਤੁਸੀਂ ਉਹ ਮੋਬਾਈਲ ਨੰਬਰ ਭਰਨਾ। ਜਿਵੇਂ ਕਿ ਮੈਂ ਇੱਥੇ ਮੋਬਾਈਲ ਨੰਬਰ ਭਰ ਦਿੰਦਾ ਗਾ ਅਤੇ ਮੈਂ ਇਸ ਤਰ੍ਹਾਂ ਇੱਥੇ ਆਪਣਾ ਮੋਬਾਈਲ ਨੰਬਰ ਐਂਟਰ ਕਰ ਦਿੱਤਾ। ਇਸ ਤੋਂ ਬਾਅਦ ਨੀਚੇ ਆਪਾਂ ਥੋੜ੍ਹਾ ਪਾਸਵਰਡ 'ਤੇ ਜਾਣਾ। ਪਾਸਵਰਡ 'ਤੇ ਕਲਿੱਕ ਕਰਨ ਤੋਂ ਬਾਅਦ ਤੁਸੀਂ ਇੱਥੇ ਉਹ ਪਾਸਵਰਡ ਸੈੱਟ ਕਰਨਾ ਗਾ ਜੋ ਤੁਸੀਂ ਯਾਦ ਰੱਖ ਸਕਦੇ ਹੋ ਫਿਊਚਰ ਦੇ ਲਈ। ਪਾਸਵਰਡ ਮੈਂ ਸੈੱਟ ਕੀਤਾ। ਇਸ ਤੋਂ ਬਾਅਦ ਮੈਂ ਲੌਗਇਨ 'ਤੇ ਕਲਿੱਕ ਕਰਾਂਗਾ। ਜਦੋਂ ਲੌਗਇਨ 'ਤੇ ਕਲਿੱਕ ਕੀਤਾ ਤਾਂ ਪੰਜ ਕੁ ਸੈਕਿੰਡ ਬਾਅਦ ਇਹ ਸਾਈਟ ਆਪਣੇ ਆਪ ਆਟੋਮੈਟਿਕਲੀ ਓਪਨ ਹੋ ਜਾਏਗੀ, ਮੇਨ ਸਾਈਟ। ਇਸ ਤਰ੍ਹਾਂ ਇਹ ਸਾਈਟ ਓਪਨ ਹੋ ਗਈ। ਦੇਖੋ, ਓਪਨ ਹੋਣ ਤੋਂ ਬਾਅਦ ਤੁਸੀਂ ਇੱਥੇ ਜੋ ਵੀ ਅਪਲੋਡ ਹੋਏਗਾ ਫਿਊਚਰ ਦੇ ਵਿੱਚ, ਉਹਦੀ ਤੁਸੀਂ ਕੀ ਉਹਨੂੰ ਦੇਖ ਸਕਦੇ ਹੋ। ਜੇਕਰ ਹੁਣ ਮੈਂ ਤੁਹਾਨੂੰ ਗਲਤ ਇਨਫੋਰਮੇਸ਼ਨ ਭਰ ਕੇ ਦਿਖਾਵਾਂ, ਇੱਕ ਵਾਰ ਦੇਖੋ, ਦੁਬਾਰਾ ਮੈਂ ਸਰਚ ਕੀਤੀ ਸਾਈਟ। ਇੱਥੇ ਮੈਂ ਹੁਣ ਦੇਖੋ, ਸੈਕਿੰਡ ਟਾਈਮ ਮੈਂ ਇੱਥੇ ਕੋਈ ਗਲਤ ਨੰਬਰ ਆਪਣੇ ਕੋਲੋਂ ਦਸ ਅੰਕਾਂ ਦਾ ਨੰਬਰ ਭਰ ਦਾਂਗਾ, ਕੋਈ ਵੀ ਗਲਤ ਨੰਬਰ, ਅਤੇ ਮੈਂ ਨੰਬਰ ਸਰਚ ਕੀਤਾ, ਇੱਥੇ ਭਰਤਾ। ਇਸ ਤੋਂ ਬਾਅਦ ਮੈਂ ਕੀਤਾ ਥੱਲੇ ਨੀਚੇ ਪਾਸਵਰਡ ਜਾਊਂਗਾ, ਆਪਣੇ ਕੋਲ ਮੈਂ ਕੋਈ ਪਾਸਵਰਡ ਸੈੱਟ ਕਰ ਦੂੰਗਾ। ਆਪਣੇ ਕੋਲ ਪਾਸਵਰਡ ਸੈੱਟ ਕੀਤਾ ਤਾਂ ਆਪਣੇ ਕੋਲ ਲਿਖਿਆ ਗਿਆ ਇਹ ਡਿਵਾਈਸ ਸਿਰਫ ਪਹਿਲਾ ਵਾਰ ਲੌਗਇਨ ਨਾਲ ਹੀ ਖੁੱਲ੍ਹ ਸਕਦੀ ਹੈ, ਮਤਲਬ ਐਰਰ ਆਏਗੀ ਇਸ ਤੋਂ ਬਾਅਦ ਜੋ। ਇਸ ਲਈ ਮੈਂ ਕਹਿ ਰਿਹਾ ਗਾ ਕਿ ਪਹਿਲਾਂ ਜੋ ਪਾਸਵਰਡ ਸੈੱਟ ਕੀਤਾ, ਉਹਨੂੰ ਹੀ ਤੁਸੀਂ ਯਾਦ ਰੱਖੋ।